ਮੁਰਗੀ ਬੰਬ, ਇਹਨੂੰ ਚਲਾਉਂਦੇ ਆ ਹੁਣ।
ਕਰਕੇ ਮਿੱਟੀ ਨਾ ਲੱਗੀ ਰਹੇ, ਕਿਉਂਕਿ ਅਗਰ ਮਿੱਟੀ ਲੱਗੀ ਰਹਿ ਗਈ ਹੈ ਨਾ ਤਾਂ ਪਕੌੜਿਆਂ ਦਾ ਟੇਸਟ ਆ ਜਿਹੜਾ ਬਿਲਕੁਲ ਖਰਾਬ ਹੋ ਜਾਊਗਾ। ਬ੍ਰੈਡ ਟੋਸਟ ਬਣਾਉਣੇ ਨੇ, ਉਹਦੇ ਵਿੱਚ ਆਲੂ ਭਰਾਂਗੇ।
ਤੇ ਇਹ ਪਟਾਕੇ 4-5 ਸਾਲ ਪੁਰਾਣੇ ਨੇ ਮੇਰੇ, ਸਲਾਬ ਗਏ ਸੀ ਇਸ ਵਾਰੀ, ਬਾਰਿਸ਼ਾਂ ਬਹੁਤ ਹੋਈਆਂ ਨੇ, ਪਾਣੀ ਲਿਪ ਲਿਪ ਕਰਦੇ ਸੀ ਤੇ ਹੁਣ ਇਹਨਾਂ ਨੂੰ ਧੁੱਪ ਲਵਾਈ ਜਾ ਰਹੀ ਆ। 4-5 ਦਿਨ ਤੋਂ ਲਗਾਤਾਰ ਧੁੱਪੇ ਰੱਖੇ ਹੋਏ ਨੇ, ਸ਼ਾਮ ਨੂੰ ਲੈ ਜਾਂਦੇ ਥੱਲੇ। ਤੇ
ਆਜੋ ਦੋਸਤੋ, ਸਵਾਗਤ ਆ। ਦੀਵਾਲੀ ਦੀਆਂ ਤਿਆਰੀਆਂ ਕਰੀਏ, ਕੜਾਈ ਚੜਾਈਏ, ਬਣਾਈਏ ਪਕੌੜੇ। ਵੈਸੇ ਮੈਨੂੰ ਤਾਂ ਬ੍ਰੈਡ ਪਕੌੜਾ ਹੀ ਬਣਾਉਣਾ ਆਉਂਦਾ। ਬਾਕੀ ਦੀਵਾਲੀ ਦੀਆਂ ਤਿਆਰੀਆਂ ਹੋ ਗਈਆਂ ਸ਼ੁਰੂ, ਦੇਖੋ। ਤੇ ਇਹ ਕਮਰਾ ਆਪਾਂ ਗ੍ਰੀਨ ਪਰਦਾ ਦੇਖ ਰਹੇ ਹੋ, ਇਹ ਬੈਕਗਰਾਉਂਡ ਯੂਜ਼ ਕਰਦੇ ਹਾਂ ਆਪਾਂ ਜਾਂ ਵੀਡੀਓ ਬਣਾਉਣੀ ਹੁੰਦੀ ਆ। ਆਹ ਮੇਰਾ ਇੱਕ ਬਲਬ ਬਣਾਇਆ ਹੋਇਆ ਸੀ। ਉਸ ਤੋਂ ਬਾਅਦ ਕਮਰਾ ਦੇਖੋ ਲਗਭਗ ਸਾਫ਼ ਹੀ ਹੈ ਸਾਰਾ ਕੁਛ ਇਹ। ਤੇ ਰਾਤ ਨੂੰ ਦੀਵਾਲੀ ਸੈਲੀਬ੍ਰੇਟ ਕਰਾਂਗੇ ਆਪਾਂ। ਦੇਖੋ ਲਾਈਟਾਂ ਵਗੈਰਾ ਚੱਲ ਰਹੀਆਂ ਨੇ, ਸਾਫ਼ ਕੀਤੀਆਂ ਹੋਈਆਂ ਬਿਲਕੁਲ। ਬਾਕੀ ਆਹ ਥੋੜ੍ਹੀ ਜਿਹੀ ਸੈਟਿੰਗ ਕਰਨ ਵਾਲੀ ਹੈ, ਮੈਨੇਜ ਕਰਨਾ ਪੈਣਾ ਇਸ ਚੀਜ਼ ਨੂੰ। ਮੰਮੀ ਲੱਗੀ ਹੈ। ਸਭ ਤੋਂ ਵੱਡੀ ਗੱਲ ਇਹ ਹੈ, ਇੰਟਰਸਟਿੰਗ ਚੀਜ਼ ਆ ਦੇਖੋ, ਇਹ ਕਾਫੀ ਟਾਈਮ ਦਾ ਜਿਹੜਾ ਸਮਾਨ ਸੀ, ਕਬਾੜ ਸੀਗਾ ਪਿਆ ਸੀ, ਕੱਢਿਆ ਨਹੀਂ ਸੀ, ਰਸੋਈ ਦੇ ਵਿੱਚ ਭਰਿਆ ਪਿਆ ਸੀ। ਆਹ ਸਟੋਰ ਦੀ ਯੂਜ਼ ਕਰ ਰਹੇ ਹਾਂ ਰਸੋਈ ਨੂੰ, ਕਿਉਂਕਿ ਇਹ ਵੀ ਤਿਆਰ ਨਹੀਂ ਕੀਤੀ ਹਾਲੇ ਤੱਕ ਆਪਾਂ ਨੇ, ਕਰ ਲਾਂਗੇ ਤਿਆਰ ਹੋਏ। ਤੇ ਉਹ ਬਾਕੀ ਬੱਚਿਆਂ ਦੇ ਬੈਟ ਬੂਟ ਪਏ ਨੇ, ਟੋਇਸ ਪਏ ਨੇ, ਉਹ ਵੀ ਕਲੋਜ਼ ਕੀਤਾ ਸੀਗਾ। ਤੇ ਸਾਰਾ ਸਮਾਨ ਲਗਭਗ 10 ਤੋਂ 12 ਸਾਲ ਹੋ ਗਏ ਸਮਾਨ ਇੱਥੇ ਪਏ ਨੂੰ, ਤੇ ਹੁਣ ਤਾਂ ਇਹ ਕਬਾੜ ਹੀ ਬਣ ਚੁੱਕਿਆ ਸੀ। ਇਸ ਵਾਰੀ ਥੋੜ੍ਹਾ ਜਿਹਾ ਹੌਸਲਾ ਜਿਹਾ ਕੱਢ ਕੇ ਸਫਾਈ ਕਰਨੀ ਸ਼ੁਰੂ ਕੀਤੀ। ਇਹ ਸਾਰਾ ਕਚਰਾ ਹੋਇਆ ਪਿਆ ਦੇਖੋ, ਹੌਸਲਾ ਕੱਢ ਕੇ ਸਫਾਈ ਕਰਨੀ ਸ਼ੁਰੂ ਕੀਤੀ ਸੀ। ਤੇ ਦੇਖੋ ਕਚਰਾ ਕਿੰਨਾ, ਇਹ ਹੁਣ ਕਬਾੜੀਏ ਨੂੰ ਦੇਵਾਂਗੇ, ਮਾੜੇ ਮੋਟੇ ਪੈਸੇ ਆਉਣਗੇ, ਨਾਲੇ ਦੀਵਾਲੀ ਵਧੀਆ ਸੈਲੀਬ੍ਰੇਟ ਹੋਊਗੀ। ਲੱਗੇ ਹੋਏ ਆ ਕਰਨ। ਤੇ ਆਹ ਸਾਰਾ ਗੱਤਾ ਹੋ ਗਿਆ, ਰੱਦੀ ਹੋ ਗਈ ਆ, ਦੇਖੋ ਫਰੇਮ ਸੀਗੇ ਵੱਡੇ ਵੱਡੇ ਕਲਾਰ ਜਿਹੇ ਸੀਗੇ ਜਿਹੜੇ ਖਰਾਬ ਹੋ ਚੁੱਕੇ ਨੇ, ਬਹੁਤ ਨੁਕਸਾਨ ਹੋਇਆ। ਚਲੋ ਕੋਈ ਨਹੀਂ, ਘਾਟੇ ਵਾਧੇ ਪਾਰਟ ਆਫ ਲਾਈਫ ਆ, ਚੱਲੀ ਜਾਣੇ ਨੇ ਇਹ। ਤੇ ਬਾਕੀ ਆ ਸਾਰਾ ਸਾਫ਼ ਕੀਤਾ ਵਾ, ਹੋਰ ਵੀ ਸਾਫ਼ ਕਰਨਾ ਪਰ ਇੱਕ ਦਿਨ 'ਚ ਨਹੀਂ ਹੋ ਸਕਦਾ, ਸਰੀਰ ਥੱਕ ਜਾਂਦੇ ਨੇ। ਮੇਰੇ ਤੋਂ ਵੀ ਜਿੰਨਾ ਕੁ ਹੁੰਦਾ ਮੈਂ ਕਰੀ ਜਾਂਦਾ ਵਾਂ, ਮੰਮੀ ਵੀ ਜਿੰਨਾ ਕਰਦੀ ਆ ਕਰੀ ਜਾਂਦੀ, ਚਲੋ ਮਿਲ ਜੁਲ ਕੇ ਨਿਕਲੀ ਜਾਂਦਾ ਟਾਈਮ। ਬਾਕੀ ਸਾਰਾ ਹੁਣ ਇਹ ਰੱਦੀ ਕਬਾੜ ਅਸੀਂ ਵੇਚਣਾ ਵਾ, ਕਬਾੜੀਆ ਆ ਨਹੀਂ ਰਿਹਾ ਦੀਵਾਲੀ ਕਰਕੇ, ਉਹ ਵੀ ਛੁੱਟੀ 'ਤੇ ਹੁੰਦੇ ਨੇ, ਸੈਲੀਬ੍ਰੇਟ ਕਰ ਰਹੇ ਨੇ ਆਪਣੀ ਦੀਵਾਲੀ। ਤੇ ਚਲੋ ਕੋਈ ਨਹੀਂ, ਦੇਖਦੇ ਹਾਂ ਰਾਤ ਨੂੰ ਕੀ ਹੁੰਦਾ ਫਿਰ। ਰਾਤ ਨੂੰ ਆਪਾਂ ਪਟਾਕੇ ਵਜਾਵਾਂਗੇ। ਪਟਾਕੇ ਵੀ ਬਹੁਤ ਮੇਰੇ ਕੋਲ ਜ਼ਬਰਦਸਤ ਪਟਾਕੇ ਆ, ਜ਼ਰੂਰ ਦੇਖਿਓ। ਤੇ ਉਹਨਾਂ ਦੇ ਵਿੱਚ ਵੀ ਇੱਕ ਖਾਸੀਅਤ ਆ ਪਟਾਕਿਆਂ ਦੇ ਵਿੱਚ, ਬਹੁਤ ਜ਼ੋਰ ਜ਼ੋਰ ਦੀ ਚੱਲਣੇ ਨੇ ਉਹ।
ਤੇ ਇਹ ਪਟਾਕੇ 4-5 ਸਾਲ ਪੁਰਾਣੇ ਨੇ ਮੇਰੇ, ਸਲਾਬ ਗਏ ਸੀ ਇਸ ਵਾਰੀ, ਬਾਰਿਸ਼ਾਂ ਬਹੁਤ ਹੋਈਆਂ ਨੇ, ਪਾਣੀ ਲਿਪ ਲਿਪ ਕਰਦੇ ਸੀ ਤੇ ਹੁਣ ਇਹਨਾਂ ਨੂੰ ਧੁੱਪ ਲਵਾਈ ਜਾ ਰਹੀ ਆ। 4-5 ਦਿਨ ਤੋਂ ਲਗਾਤਾਰ ਧੁੱਪੇ ਰੱਖੇ ਹੋਏ ਨੇ, ਸ਼ਾਮ ਨੂੰ ਲੈ ਜਾਂਦੇ ਥੱਲੇ। ਤੇ ਹੁਣ ਧੁੱਪ ਤੋਂ ਬਾਅਦ ਦੇਖੋ ਰਾਤ ਨੂੰ ਕੀ ਪਰਫਾਰਮੈਂਸ ਦਿੰਦੇ ਨੇ ਆ ਮੁਰਗੀ ਬੰਬ।
ਮੁਰਗੀ ਬੰਬ ਹੈਗੇ ਨੇ, ਇਹ ਵੀ ਉੱਦਾਂ ਹੀ ਨੇ। ਤੇ ਆਹ ਦੇਖੋ ਧੁੱਪੇ ਸੁੱਕਣੇ ਪਾਏ ਹੋਏ ਨੇ, ਇਲੈਕਟ੍ਰਿਕ ਕਰੈਕਰ ਲਿਖਿਆ ਹੋਇਆ ਨਾਮ ਇਹਦਾ। ਬਾਕੀ ਦੇਖੋ ਕੀ ਕਰਦੇ ਨੇ। ਇਹ ਵੱਡੇ ਵੱਡੇ ਗੋਲੇ ਨੇ, ਇਹ ਤਾਂ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਹੀ ਵੱਡੇ ਧਮਾਕਾ ਕਰਨਗੇ। ਆਹ ਕਾਗਜ਼ੀ ਬੰਬ ਜਿਹੇ ਹੁੰਦੇ ਨੇ। ਤੇ ਦੇਖਦੇ ਆ ਫਿਰ ਕੀ ਬਣਦਾ ਵਾ ਰਾਤ ਨੂੰ ਦੀਵਾਲੀ ਦੇ ਉੱਤੇ। ਆਪਾਂ ਦੀਵਾਲੀ ਦੇ ਵਿੱਚ ਬਹੁਤੇ ਜ਼ਿਆਦਾ ਪਟਾਕੇ ਨਹੀਂ ਚਲਾਉਂਦੇ, ਪਹਿਲਾਂ ਮੈਂ ਵਜਾਉਂਦਾ ਹੁੰਦਾ ਸੀ, ਹੁਣ ਨਹੀਂ ਵਜਾਉਂਦਾ, ਇਹ ਪੋਲਿਊਸ਼ਨ ਬਹੁਤ ਕਰਦੇ ਨੇ। ਸੋ ਪਰ ਦੀਵਾਲੀ ਆ, ਮਾੜਾ ਮੋਟਾ ਤਾਂ ਫੰਕਸ਼ਨ ਚਾਹੀਦਾ ਹੀ ਆ। ਦੇਖਦੇ ਆ ਬਾਕੀ ਅੱਜ ਰਾਤ ਨੂੰ ਕੀ ਬਣਦਾ ਦੀਵਾਲੀ 'ਚ।
ਆਜੋ ਦੋਸਤੋ, ਸਵਾਗਤ ਆ। ਦੀਵਾਲੀ ਦੀਆਂ ਤਿਆਰੀਆਂ ਕਰੀਏ, ਕੜਾਈ ਚੜਾਈਏ, ਬਣਾਈਏ ਪਕੌੜੇ। ਵੈਸੇ ਮੈਨੂੰ ਤਾਂ ਬ੍ਰੈਡ ਪਕੌੜਾ ਹੀ ਬਣਾਉਣਾ ਆਉਂਦਾ, ਬਾਕੀ ਦੇਖਦੇ ਆ ਕਿਹੜੇ ਕਿਹੜੇ ਬਣਦੇ ਨੇ, ਟਰਾਈ ਕਰਦੇ ਆ, ਪਹਿਲੀ ਵਾਰੀ ਟਰਾਈ ਕਰਦੇ ਨੇ। ਸੋ ਇਹ ਵੀ ਟੈਲੈਂਟ ਹੈਗਾ। ਐਜੂਕੇਸ਼ਨਲ ਵੀਡੀਓ ਦੇਖ ਦੇਖ ਕੇ ਤੁਸੀਂ ਅੱਕ ਚੁੱਕੇ ਹੋ। ਸੋ ਹੁਣ ਬਲੌਗ ਦੇ ਵਿੱਚ ਆਪਾਂ ਦੀਵਾਲੀ ਦੇ ਤਿਉਹਾਰ ਤੇ ਪਕੌੜੇ ਬਣਾਉਣੇ ਸਿੱਖਦੇ ਹਾਂ, ਕਿਵੇਂ ਪਕੌੜੇ ਬਣਾਏ ਜਾਂਦੇ ਨੇ। ਆਜੋ, ਬਣੇ ਰਹੋ ਵੀਡੀਓ ਦੇ ਨਾਲ। ਪਕੌੜੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਨੇ ਆਲੂਆਂ ਨੂੰ ਧੋਣਾ, ਉਬਲਣਾ ਰੱਖਣਾ ਵਾ। ਇਕੱਲੇ ਇਕੱਲੇ ਆਲੂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰੀਏ ਤੇ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਮਿੱਟੀ ਨਾ ਲੱਗੀ ਰਹੇ, ਕਿਉਂਕਿ ਅਗਰ ਮਿੱਟੀ ਲੱਗੀ ਰਹਿ ਗਈ ਹੈ ਨਾ ਤਾਂ ਪਕੌੜਿਆਂ ਦਾ ਟੇਸਟ ਆ ਜਿਹੜਾ ਬਿਲਕੁਲ ਖਰਾਬ ਹੋ ਜਾਊਗਾ। ਬ੍ਰੈਡ ਟੋਸਟ ਬਣਾਉਣੇ ਨੇ, ਉਹਦੇ ਵਿੱਚ ਆਲੂ ਭਰਾਂਗੇ। ਆਲੂ ਭਰ ਕੇ ਦੇਖਦੇ ਹਾਂ ਫਿਰ ਕਿੱਦਾਂ ਦਾ ਟੇਸਟ ਬਣੂਗਾ। ਸਮੱਗਰੀ ਤੁਹਾਨੂੰ ਪਹਿਲਾਂ ਆਲੂ ਚੰਗੀ ਤਰ੍ਹਾਂ ਧੋ ਲਈਏ, ਬਾਕੀ ਗੱਲ ਬਾਅਦ 'ਚ ਕਰਦੇ ਹਾਂ। ਇਹਨਾਂ ਨੂੰ ਉਬਲਣਾ ਧਰ ਦਈਏ, ਇੱਕ ਸੀਟੀ ਦੋ ਸੀਟੀਆਂ ਤੇ ਉਬਲ ਜਾਣਗੇ ਇਹ, ਇੱਕ ਦੋ ਸੀਟੀਆਂ ਲੱਗਦੀਆਂ ਹੁੰਦੀਆਂ ਨੇ। ਜਦੋਂ ਉਬਲ ਜਾਣਗੇ ਤਾਂ ਪੂਰੀ ਤਰ੍ਹਾਂ ਇਹਨਾਂ ਨੂੰ ਆਪਾਂ ਮੈਸ਼ ਕਰ ਦਾਂਗੇ, ਦੱਬ ਦਾਂਗੇ ਵੀ ਇਹਨਾਂ ਦੀਆਂ ਗੱਠਾਂ ਜਿਹੀਆਂ ਜਿਹੜੀਆਂ ਨੇ ਉਹ ਖਤਮ ਹੋ ਜਾਣਗੀਆਂ। ਹੁਣ ਕੁੱਕਰ ਲੈ ਲਿਆ ਆਪਾਂ, ਕੁੱਕਰ ਨੂੰ ਰੱਖਾਂਗੇ ਗੈਸ 'ਤੇ ਤੇ ਗੈਸ ਵੀ ਚਾਲੂ ਕਰਾਂਗੇ। ਦੇਖੋ ਗੈਸ ਚੱਲ ਪਿਆ ਤੇ ਪਾਣੀ ਪਾ ਲਾਂਗੇ ਇਹਦੇ ਵਿੱਚ, ਪਾਣੀ ਹੈਗਾ ਹੀ ਸੀ ਆਪਣੇ ਕੋਲ। ਆ ਲਓ, ਜਦੋਂ ਤੱਕ ਆਲੂ ਪੂਰੇ ਡੁੱਬ ਨਹੀਂ ਜਾਣਗੇ ਉਦੋਂ ਤੱਕ ਪਾਣੀ ਪਾ ਲਾਂਗੇ। ਮੇਰੇ ਹਿਸਾਬ ਨਾਲ ਦੋ ਗੜਬੀਆਂ ਦੇ ਵਿੱਚ ਜਿਹੜਾ ਵਾ ਤੁਹਾਡਾ ਆਲੂ ਡੁੱਬ ਜਾਣੇ ਚਾਹੀਦੇ ਨੇ। ਆਪਾਂ ਜ਼ਿਆਦਾ ਨਹੀਂ ਆਲੂ ਲਿੱਤੇ, ਇਹ ਆਲੂ ਹੋਣਗੇ ਲੱਗਦਾ 300 ਗ੍ਰਾਮ 400 ਗ੍ਰਾਮ ਦੇ ਕਰੀਬ ਆਲੂ ਹੈਗੇ ਨੇ। ਆਲੂ ਆਪਾਂ ਨੇ ਪਾਣੀ 'ਚ ਡੁਬੋਤੇ ਨੇ ਤੇ ਹੁਣ ਇਹ ਡੁਬੋਣ ਤੋਂ ਬਾਅਦ ਆਪਾਂ ਕੁੱਕਰ ਨੂੰ ਕਰ ਦਾਂਗੇ ਬੰਦ। ਕੁੱਕਰ ਵੀ ਤੁਹਾਡੇ ਸਾਹਮਣੇ ਬੰਦ ਹੋ ਗਿਆ। ਕੁੱਕਰ ਥੋੜ੍ਹਾ ਜਿਹਾ ਖਰਾਬ ਆ, ਐਡਜਸਟ ਨਹੀਂ ਕਰਦਾ, ਚਲੋ ਕੋਈ ਨਹੀਂ, ਟਾਈਮ ਪਾਸ ਲਈ ਕੁੱਕਰ ਸਹੀ ਆ ਆਪਣੇ ਕੋਲ। ਮੈਨੂੰ ਲੱਗਦਾ ਵੀ ਆਲੂ ਹੁਣ ਆਪਣੇ ਤਿਆਰ ਹੋ ਚੁੱਕੇ ਨੇ। ਕੁੱਕਰ ਆਪਾਂ ਨੇ ਖੋਲ੍ਹ ਦਿੱਤਾ ਤੇ ਆਲੂ ਚਿਮਟੇ ਦੀ ਮਦਦ ਦੇ ਨਾਲ ਕੱਢ ਕੇ ਦੇਖਾਂਗੇ ਕਿਉਂਕਿ ਗਰਮ ਬਹੁਤ ਆ। ਤੇ ਆਹ ਦੇਖਿਆ, ਹੁਣ ਇਹਦੇ ਵਿੱਚ ਖੋ ਕੇ ਦੇਖ ਲਈਏ। ਹਾਂ, ਆਲੂ ਤਾਂ ਸਹੀ ਹੋ ਗਏ ਨੇ ਆਪਣੇ, ਆਲੂ ਉਬਲ ਚੁੱਕੇ ਨੇ ਜੀ। ਆਲੂ ਵੀ ਉਬਾਲਣਾ ਮੇਨ ਕੰਮ ਹੁੰਦਾ ਇਹਦੇ ਵਿੱਚ, ਹੋਰ ਕੀ ਆ। ਬਾਕੀ ਆਲੂ ਹੈਗੇ ਭਾਰੇ ਨੇ ਥੋੜ੍ਹੇ ਜਿਹੇ।
ਹੁਣ ਬਣਾਉਂਦੇ ਆ, ਦੇਖਦੇ ਆ ਕੀ ਬਣਦਾ। ਪਾਣੀ ਬਹੁਤ ਗਰਮ ਆ, ਆਲੂ ਬਹੁਤ ਗਰਮ ਨੇ ਤੇ ਛਿੱਲਣੇ ਮੈਨੂੰ ਲੱਗਦਾ ਥੋੜ੍ਹੇ ਜਿਹੇ ਔਖੇ ਹੋ ਜਾਣਗੇ। ਤੁਸੀਂ ਚਾਹੋ ਤਾਂ ਇਹਨੂੰ ਠੰਡੇ ਪਾਣੀ ਦੇ ਵਿੱਚ ਭਿਉਂ ਕੇ ਰੱਖ ਸਕਦੇ ਹੋ ਤਾਂ ਕਿ ਤੁਹਾਨੂੰ ਗਰਮ ਮਹਿਸੂਸ ਨਾ ਹੋਣ ਇਹ, ਤਾਂ ਕਿ ਤੁਹਾਡੇ ਹੱਥ ਆ ਜਿਹੜੇ ਉਹ ਬਚ ਜਾਣ, ਸੇਫ ਰਹਿਣ। ਹੱਥ ਲਾ ਕੇ ਬਹੁਤ ਗਰਮ ਨੇ ਆਲੂ, ਛਿੱਲਣੇ ਬਹੁਤ ਔਖੇ ਨੇ ਇਹ। ਸੋ ਇਹਨਾਂ ਨੂੰ ਹੁਣ ਸਾਫ਼ ਕਰਕੇ ਚੰਗੀ ਤਰ੍ਹਾਂ ਆਲੂਆਂ ਨੂੰ, ਹੁਣ ਆਲੂਆਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਮੈਸ਼ ਕਰਦੇ ਹਾਂ। ਉਹ ਆਲੂ ਛਿੱਲਣ ਲੱਗੇ ਹਾਂ ਹੁਣ ਆਪਾਂ, ਦੇਖਦੇ ਹਾਂ। ਵੈਸੇ ਹੱਥ ਨਾਲ ਛਿੱਲੇ ਨਹੀਂ ਜਾ ਰਹੇ, ਆਪਾਂ ਕਰਦ ਨਾਲ ਕੱਟ ਲੈਂਦੇ ਹਾਂ ਕਿਉਂਕਿ ਗਰਮ ਵੀ ਬਹੁਤ ਆ ਆਲੂ। ਠੰਡੇ ਪਾਣੀ 'ਚ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਕਰ ਲਿਆ ਸੀਗਾ ਤੇ ਵੈਸੇ ਗਰਮ ਹੈਗੇ ਨੇ, ਹੱਥ ਲੱਗ ਨਹੀਂ ਰਿਹਾ, ਮੈਂ ਧੱਕੇ ਨਾਲ ਜ਼ਬਰਦਸਤੀ ਛਿੱਲ ਰਿਹਾ ਵਾਂ। ਛਿੱਲੇ ਗਏ ਆਲੂ ਦੇਖ ਲਓ। ਹੁਣ ਦੇਖੋਗੇ ਤੁਸੀਂ ਆਲੂ ਆ ਜਿਹੜੇ ਆਪਣੇ ਤਿਆਰ ਹੋ ਚੁੱਕੇ ਨੇ, ਠੀਕ ਆ। ਤੇ ਆਲੂਆਂ ਦੇ ਵਿੱਚ ਆ ਜਾਓ, ਹੁਣ ਸਮੱਗਰੀ ਮਟੀਰੀਅਲ ਕੀ ਕੀ ਚਾਹੀਦਾ ਆਪਾਂ ਉਹ ਵੀ ਇਹਦੇ ਵਿੱਚ ਐਡ ਕਰ ਦਈਏ। ਐਡ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਪਊਗਾ, ਇਹ ਆਲੂ ਨੇ ਆਪਣੇ, ਆਲੂਆਂ ਦੇ ਵਿੱਚ ਇੱਕ ਤਾਂ ਨਮਕ ਐਡ ਕਰ ਲਓ, ਸਾਲਟ, ਠੀਕ ਹੈ ਜੀ। ਸਾਲਟ ਆਪਾਂ ਨੇ ਪਾਤਾ ਇੱਕ ਚਮਚਾ, ਬਹੁਤ ਆ ਮੇਰੇ ਹਿਸਾਬ ਨਾਲ, ਚਲੋ ਪੌਣੇ ਪੌਣੇ ਚਮਚੇ ਦੋ ਪਾਤੇ ਨੇ। ਤੇ ਉਸ ਤੋਂ ਇਲਾਵਾ ਤੁਸੀਂ ਲਾਲ ਮਿਰਚ ਐਡ ਕਰ ਸਕਦੇ ਹੋ, ਕਾਲੀ ਵੀ ਕਰ ਸਕਦੇ ਹੋ, ਜਵੈਣ ਵੀ ਪਾ ਸਕਦੇ ਹੋ, ਠੀਕ ਆ, ਤੁਹਾਡੇ ਟੇਸਟ ਦੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਵੈਸੇ ਜਵੈਣ ਪਾ ਲਾਂਗੇ ਆਪਾਂ ਵੀ ਵਧੀਆ ਵਧੀਆ। ਆਹ ਲਾਲ ਮਿਰਚ ਆਪਾਂ ਨੇ ਐਡ ਕਰਨੀ, ਠੀਕ ਹੈ ਜੀ। ਇਹਦੇ ਵਿੱਚ ਜੇ ਗਰਮ ਮਸਾਲਾ ਐਡ ਕਰਾਂਗੇ ਤਾਂ ਟੇਸਟ ਹੋਰ ਵੀ ਵਧੀਆ ਬਣ ਜੂ। ਗਰਮ ਮਸਾਲਾ ਜੇ ਐਡ ਕਰਾਂਗੇ ਤਾਂ ਟੇਸਟ ਹੋਰ ਵੀ ਵਧੀਆ ਬਣ ਜੂਗਾ। ਆਪਣੇ ਕੋਲ ਗਰਮ ਮਸਾਲਾ ਜਿਹੜਾ ਹੈਗਾ ਉਹ MDH ਦਾ ਵਾ, MDH ਦਾ 5-7 ਰੁਪਏ ਵਾਲਾ ਪਾਊਚ ਆ। ਆਹ ਲਓ, ਇਹ ਵੀ ਕਰ ਲਿਆ, ਗਰਮ ਮਸਾਲਾ ਐਡ ਹੋ ਗਿਆ, ਇਹ ਵੀ ਸਹੀ ਹੋ ਗਿਆ ਕੰਮ। ਤੇ ਧਨੀਆ ਪਾਊਡਰ ਮਾੜਾ ਜਿਹਾ ਜੇ ਤੁਸੀਂ ਪਾਉਣਾ ਵਾ, ਪਰ ਇਹ ਤੇਜ਼ ਹੁੰਦਾ, ਇਹਨੂੰ ਜ਼ਿਆਦਾ ਨਾ ਯੂਜ਼ ਕਰਿਓ। ਧਨੀਆ ਪਾਊਡਰ ਘੱਟ ਰੱਖਿਓ ਕਿਉਂਕਿ ਇਹਦਾ ਫਿਰ ਇਹ ਟੇਸਟ ਖਤਮ ਕਰ ਦੂਗਾ ਆਪਣੇ ਪਕੌੜਿਆਂ ਦਾ। ਉਸ ਤੋਂ ਬਾਅਦ ਜਵੈਣ ਪਾ ਸਕਦੇ ਹੋ ਤੁਸੀਂ, ਜਵੈਣ ਵੀ ਹੋਊਗੀ ਆਮ ਤੌਰ 'ਤੇ ਪਾ ਲੈਣੀ ਚਾਹੀਦੀ ਆ, ਇਹਦੇ ਨਾਲ ਵੀ ਟੇਸਟ ਆ ਜਿਹੜਾ ਵਧੀਆ ਹੋ ਜਾਊਗਾ ਆਪਣਾ। ਤੇ ਕਾਫੀ ਜ਼ਿਆਦਾ ਨਹੀਂ ਪਾਣੀ ਹੈਗੀ, ਸਹੀ ਸਹੀ ਹੀ ਪਾਣੀ ਆ, ਇੱਕ ਅੱਧਾ ਚਮਚਾ ਬਹੁਤ ਹੁੰਦਾ ਵੈਸੇ। ਇੱਕ ਹਰੀ ਮਿਰਚ ਵੀ ਪਾ ਲਓ ਵਿੱਚ ਇਹਦੇ, ਹਰੀ ਮਿਰਚ ਨਾਲ ਵੀ ਟੇਸਟ ਆ ਜਿਹੜਾ ਵਧੀਆ ਹੋ ਜਾਂਦਾ ਵਾ। ਤੇ ਹਰੀ ਮਿਰਚ ਕੱਟਣ ਦਾ ਤਰੀਕਾ ਤੁਹਾਨੂੰ ਦੱਸਦਾ ਮੈਂ ਕਿਵੇਂ ਕੱਟਣੀ ਆ, ਤੁਸੀਂ ਸ਼ਾਇਦ ਕਰਦੇ ਹੋਵੋਗੇ ਉਹ ਤਰੀਕਾ ਘਰੇ ਹੀ ਆਪਣੇ। ਤੇ ਹਰੀ ਮਿਰਚ ਧੋ ਲਈ ਆਪਾਂ ਨੇ। ਆਹ ਹਰੀ ਮਿਰਚ ਦੇਖ ਲਓ ਜੀ, ਆਪਾਂ ਕੈਂਚੀ ਕੱਪੜੇ ਕੱਟਣ ਦੇ ਕੰਮ ਆਉਂਦੀ ਹੈ ਵੈਸੇ, ਤੇ ਅਸੀਂ ਆ ਹਰੀਆਂ ਮਿਰਚਾਂ। ਸੋ ਜਿੱਧਰ ਮਰਜ਼ੀ ਆ ਪੰਜਾਬੀ ਜੁਗਾੜ ਲਾਈ ਲੈਂਦੇ ਨੇ ਜਿੱਥੇ ਮਰਜ਼ੀ ਆ। ਇਹ ਉਹਨਾਂ ਲੋਕਾਂ ਲਈ ਵੀਡੀਓ ਆ ਜਿਹੜੇ ਸੋਚਦੇ ਨੇ ਵੀ ਅਸੀਂ ਕੀ ਕਰਾਂਗੇ, ਸਾਨੂੰ ਕੁਕਿੰਗ ਹੀ ਨਹੀਂ ਕਰਨੀ ਆਉਂਦੀ।
ਉਹ ਕੁਦਰਤੀ ਸਬੱਬ ਬਣ ਗਿਆ, ਕਹਿੰਦੇ ਵੀ ਪਿਆਜ਼ ਵੀ ਵਿੱਚ ਹੀ ਪਾ ਲਓ। ਵੈਸੇ ਬ੍ਰੈਡ ਦੇ ਵਿੱਚ ਇਕੱਲੇ ਆਲੂ ਦਾ ਮਨ ਸੀਗਾ ਤੇ ਹੁਣ ਪਿਆਜ਼ ਐਡ ਕਰ ਦਿੰਦੇ ਆ। ਬਰੀਕ ਪਿਆਜ਼ ਕੱਟਣਾ ਪੈਣਾ ਵਾ ਤੇ ਕੱਟ ਲਈਏ ਪਹਿਲਾਂ ਪਿਆਜ਼ ਨੂੰ, ਫਿਰ ਇਹਦੇ ਵਿੱਚ ਐਡ ਕਰਦੇ ਹਾਂ। ਪਿਆਜ਼ ਕੱਟਣ ਦਾ ਤਰੀਕਾ ਵੀ ਦੇਖ ਲਓ ਕਿਵੇਂ ਕੱਟਿਆ ਜਾਂਦਾ ਵਾ। ਕਈ ਜਿਹੜੇ ਕੁਕਿੰਗ ਤੋਂ ਪਰੇਸ਼ਾਨ ਆ, ਕਹਿੰਦੇ ਨੇ ਜੀ ਸਾਨੂੰ ਕੁਕਿੰਗ ਨਹੀਂ ਆਉਂਦੀ, ਵਿਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦੇ ਨੇ, ਪਿਆਜ਼ ਵੀ ਕੱਟਣੇ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਔਖੇ ਤਰੀਕੇ ਹੁੰਦੇ ਨੇ ਪਿਆਜ਼ਾਂ ਕੱਟਣ ਵਾਲੇ। ਵੈਸੇ ਇਹ ਚੀਜ਼ ਨੂੰ ਉਤਾਰ ਦੂੰਗੇ ਤਾਂ ਜ਼ਿਆਦਾ ਵਧੀਆ ਰਹਿੰਦਾ ਵਾ, ਕਿਉਂਕਿ ਬਲੈਕ ਫੰਗਸ ਜਿਹੀ ਹੁੰਦੀ ਆ ਇਹ ਪਿਆਜ਼ਾਂ ਦੇ ਵਿੱਚ। ਨਾਰਮਲੀ ਹੁੰਦੀ, ਸਾਫ਼ ਪਿਆਜ਼ ਚਾਹੀਦਾ ਵਾ। ਇੱਕ ਪਿਆਜ਼ ਹੋਰ ਕੱਟ ਕੇ ਦੇਖ ਲੈਂਦੇ ਆ, ਇਹ ਵੀ ਪਿਆਜ਼ ਤੇ ਵਧੀਆ ਨਿਕਲੂਗਾ। ਠੀਕ ਆ, ਦੀਵਾਲੀ ਦਾ ਲੋਕ ਦੀਵਾਲੀਆਂ ਵੰਡ ਰਹੇ ਨੇ, ਬਾਹਰ ਆਵਾਜ਼ ਆ ਰਹੀ ਹੈ ਦੀਵਾਲੀਆਂ ਦੀ। ਤੇ ਪਿਆਜ਼ ਵੀ ਆਪਾਂ ਨੇ ਸਾਫ਼ ਸੁਥਰੇ ਕਰ ਲਏ। ਬਾਕੀ ਇਹ ਹੁਣ ਕਚਰਾ ਵਾ, ਇਹ ਬਾਅਦ ਵਿੱਚ ਕਲੀਨ ਕਰਾਂਗੇ, ਸੁੱਟਾਂਗੇ। ਤੇ ਜਦ ਤੱਕ ਨਵਾਂ ਭਾਂਡਾ ਲਿਆਈਏ। ਹੁਣ ਆਪਾਂ ਦੇਖਦੇ ਹਾਂ ਬੇਸਣ ਕਿਵੇਂ ਘੁਲਣਾ। ਪਹਿਲਾਂ ਬੇਸਣ ਪਾ ਲਾਂਗੇ, ਠੀਕ ਹੈ ਜੀ। ਬੇਸਣ ਪਾ ਕੇ ਤੇ ਹੁਣ ਇਹਦੇ ਵਿੱਚ ਜਿਵੇਂ ਆਟਾ ਗੁੰਨਦੇ ਹੁੰਦੇ ਆ, ਥੋੜ੍ਹਾ ਥੋੜ੍ਹਾ ਪਾਣੀ ਐਡ ਜੀ, ਤਾਂ ਕਿ ਇਹਦੀਆਂ ਜੇ ਗੱਠਾਂ ਬਣ ਗਈਆਂ ਤਾਂ ਪਾਣੀ ਪਾਇਆ ਹੋਇਆ।
ਅੱਧਾ ਕੁ ਚਮਚਾ ਫਿੱਕਾ ਫਿੱਕਾ ਨਾ ਆਪਾਂ ਕਾਲੀ ਮਿਰਚ ਵੀ ਵਿੱਚ ਐਡ ਕਰ, ਕਾਲੀ ਮਿਰਚ ਦਾ ਅਸਰ ਹੁੰਦਾ ਤੇ ਲਾਲ ਮਿਰਚ ਐਡ, ਕਾਲੀ ਮਿਰਚ ਐਡ। ਇਹਨੂੰ ਇੱਦਾਂ ਹੀ ਘੋਲ ਦੋ। ਵਧੀਆ ਬਣ ਗਈ, ਕਾਫੀ ਹੱਦ ਤੱਕ ਤਾਂ ਵਧੀਆ ਬਣ ਗਿਆ। ਥੋੜ੍ਹੀ ਕੁ ਟਾਈਮ ਬਹੁਤ ਵੀ ਆਪਾਂ ਇਹਨੂੰ ਰੱਖਦੇ ਹਾਂ। ਤਿੰਨ ਚਾਰ ਤਾਂ ਬਣਾ ਹੀ ਦੇਣੇ ਨੇ, ਬਾਕੀ ਬਾਹਰ ਦੇ। ਹੁਣ ਬ੍ਰੈਡ ਪਕੌੜੇ ਲਈ ਸਭ ਤੋਂ ਮੇਨ ਕੰਮ ਜਿਹੜਾ ਹੈਗਾ ਵਾ, ਉਹ ਹੈਗੀ ਆ ਬ੍ਰੈਡ ਦਾ। ਤੇ ਬ੍ਰੈਡ ਤੁਸੀਂ ਲਿਆਉਣੀ ਆ, ਕੋਈ ਵੀ ਲਿਆਇਓ। ਵੈਸੇ ਸਾਡੇ ਇੱਥੇ ਚੁਆਇਸ ਦੀ ਬ੍ਰੈਡ ਚੱਲਦੀ ਪਈ ਆ, ਚੁਆਇਸ ਬੋਨ ਹੈ ਨਾ, ਬ੍ਰੈਡ ਆ ਸੇਮ ਹੀ ਸਾਰੀਆਂ। ਤੇ ਇਹ ਸੈਂਡ ਤੇ ਵਾਈਟ ਬ੍ਰੈਡ ਮੈਦੇ ਵਾਲੀ, ਇਹ ਲਿਆ ਸਕਦੇ ਹੋ, ਆਟੇ ਵਾਲੀ, ਜਿਹੜੀ ਵੀ ਤੁਹਾਨੂੰ ਠੀਕ ਲੱਗਦਾ। ਤੇ ਬ੍ਰੈਡ ਚਾਹੀਦੀ ਹੈ, ਬ੍ਰੈਡ ਆਪਾਂ ਰੱਖ ਲਈ ਆ। ਤੇ ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਵਾ ਕੜਾਹੀ ਚੜਾਉਣੀ ਪੈਣੀ ਆ, ਕੜਾਹੀ ਦੇ ਵਿੱਚ ਤੇਲ ਪਾਉਣਾ ਪੈਣਾ। ਸੋ ਉਹ ਵੀ ਪਾਉਂਦੇ ਆ, ਤੇਲ ਵੀ ਪਾ ਕੇ ਤੁਹਾਨੂੰ ਦਿਖਾਉਣਾ। ਤੇਲ ਵੀ ਸਰ੍ਹੋਂ ਦਾ ਤੇਲ ਪਾ ਸਕਦੇ ਹੋ, ਮੈਂ ਡਾਲਡਾ ਯੂਜ਼ ਕੀਤਾ ਵਾ, ਡਾਲਡਾ ਬ੍ਰਾਂਡ, ਤੁਸੀਂ ਕੋਈ ਵੀ ਕਰ ਸਕਦੇ ਹੋ। ਕੜਾਹੀ ਚੜ੍ਹ ਗਈ ਆ, ਕੜਾਹੀ ਆਪਾਂ ਨੇ ਧਰਤੀ ਆ ਗੈਸ ਦੇ ਉੱਪਰ। ਤੇ ਹੁਣ ਆਪਾਂ ਉਹਨੂੰ ਸਿੱਧਾ ਕਰ ਲਈਏ ਬੈਲੈਂਸ ਬਣਾ ਕੇ। ਚੱਕੋ ਜੀ, ਗੈਸ ਕਰਤਾ ਆਪਾਂ ਨੇ ਚਾਲੂ ਤੇ ਕੜਾਹੀ ਨੂੰ ਥੋੜ੍ਹਾ ਜਿਹਾ ਗਰਮ ਹੋ ਜਾਣ ਦਿਓ। ਤੇਲ ਪਾਉਣ ਦਾ ਬਾਅਦ 'ਚ ਹੀ ਫਾਇਦਾ ਵਾ, ਜਿਵੇਂ ਠੰਡੀ ਕੜਾਹੀ ਦੇ ਵਿੱਚ ਤੇਲ ਪਾਉਣ ਦਾ ਕੋਈ ਫਾਇਦਾ ਨਹੀਂ। ਥੋੜ੍ਹੀ ਜਿਹੀ ਗਰਮ ਤੇਲ ਆਪਾਂ ਨੇ ਹੁਣ ਐਡ ਕਰਨਾ ਕੜਾਹੀ ਦੇ ਵਿੱਚ, ਲਗਭਗ ਥੋੜ੍ਹੀ ਜਿਹੀ ਗਰਮ ਹੈ। ਤੇਲ ਦੇਖ ਲਿਓ ਵੀ ਸਾਫ਼ ਸੁਥਰਾ ਹੋਵੇ, ਥੋੜ੍ਹੀ ਗਰਮ, ਕਿਉਂਕਿ ਕਈ ਵਾਰ ਗਾਲ ਗੂਲ ਆ ਜਾਂਦੀ ਤੇਲ ਸਾਫ਼ ਸੁਥਰਾ ਤੇਲ ਪਾ ਕੇ ਤੁਹਾਡਾ ਜਿਹੜਾ ਟੋਸਟ ਆ ਨਾ ਪੂਰਾ ਬ੍ਰੈਡ ਪਕੌੜਾ ਤੇਲ ਦੇ ਵਿੱਚ ਤਾਂ ਹੀ ਮਜ਼ਾ ਆਉਂਦਾ ਇਹਨੂੰ ਬਣਾਉਣ ਦਾ। ਬਾਕੀ ਕੋਈ ਨਹੀਂ, ਤੇਲ ਤਾਂ ਹੁਣ ਤੇਲ ਤੁਸੀਂ ਦੇਖ, ਤੇਲ ਆਪਾਂ ਹੁਣ ਤੇਲ ਗਰਮ ਹੋ ਰਿਹਾ, ਉਦੋਂ ਤੱਕ ਆਪਾਂ ਬ੍ਰੈਡ ਪਕੌੜੇ ਦੀ ਜਿਹੜੀ ਆ ਉਹ ਬ੍ਰੈਡ ਪਕੌੜੇ ਸਭ ਤੋਂ ਪਹਿਲਾਂ ਆਪਾਂ ਆਲੂ ਲਈਏ, ਜਿਹੜੇ ਆਲੂ ਆਪਾਂ ਨੇ ਮੈਸ਼, ਠੀਕ ਹੈ ਜੀ, ਇਹ ਆਲੂ ਨੇ, ਇਹ ਬ੍ਰੈਡ ਠੀਕ ਆ, ਉਹਨੂੰ ਮੈਸ਼ ਕਰੀਏ।
ਬ੍ਰੈਡ ਤੁਸੀਂ ਭਰ ਸਕਦੇ ਹੋ ਹੱਥ ਨਾਲ ਹੀ, ਠੀਕ ਹੈ ਜੀ। ਆਲੂ ਭਰ ਲਏ ਨੇ ਵੈਸੇ, ਕਈ ਬਹੁਤੇ ਜ਼ਿਆਦਾ ਵੀ ਆਲੂ ਨਾ ਪਾਇਓ ਵੀ ਬ੍ਰੈਡ ਖੁੱਲੀ ਰਹਿਣ, ਆਲੂ ਸਹੀ ਸਾਰੇ ਪਾਸੇ ਕਰ ਕੇ ਤੇ ਆਲੇ ਦੁਆਲੇ ਚੱਲ। ਤੇਲ ਨੂੰ ਗਰਮ ਕਰੋ ਜਦੋਂ ਤੱਕ ਧੂੰਆਂ ਨਾ ਉੱਠੇ। ਤੇ ਤੇਲ ਗਰਮ ਹੋ ਗਿਆ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਪਕੌੜੇ ਬਣਾਉਣੇ ਸ਼ੁਰੂ ਵੀ ਆਪਾਂ ਬ੍ਰੈਡ ਚੱਕ ਕੇ ਇਹਦੇ ਵਿੱਚ, ਠੀਕ ਹੈ ਜੀ, ਇਹ ਛੱਡਦਾ ਲੋ ਕੜਾਹੀ ਦੇ ਵਿੱਚ ਇਹਨੂੰ ਛੱਡਤਾ। ਦੇਖੋ, ਹੁਣ ਇਹਨੂੰ ਕੱਚਾ ਕੱਚਾ ਕਰਾਂਗੇ, ਇਸੇ ਤਰੀਕੇ ਨਾਲ ਹੋਰ ਵੀ ਰੱਖਾਂਗੇ, ਪਰ ਆਪਾਂ ਬਾਈ ਬਾਈ ਰੱਖ ਕੇ। ਹੁਣ ਗੈਸ ਤੁਸੀਂ ਸਲੋ ਕਰ ਲਓ ਕਿਉਂਕਿ ਸੜੇ ਨਹੀਂ। ਗੈਸ ਸਲੋ ਕਰ ਲਓ ਤਾਂ ਕਿ ਇਹ ਖੁੱਲ੍ਹ ਵੀ ਜਾਂਦੇ ਹੁੰਦੇ ਨੇ ਟੋਸਟ, ਜ਼ਰੂਰੀ ਨਹੀਂ ਹਰ ਬੰਦਾ। ਰੰਗ ਆਇਆ ਬੇਸਣ ਦਾ ਵੀ ਕੱਚੇ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਪਕਾਉਣਾ ਵਾ, ਮਤਲਬ ਪਹਿਲਾਂ ਰੱਬ ਵੀ ਇਹਨਾਂ ਨੂੰ 5-3 ਮਿੰਟ ਆਪਾਂ ਗਰਮ ਕਰ ਲਿਆ, ਕੱਚੇ ਹੋ ਚੁੱਕੇ ਨੇ, ਇਹਨਾਂ ਨੂੰ ਪ੍ਰੋਪਰ ਪਕਾਈਏ। ਹੁਣ ਇੱਕ ਵਾਰ ਤੇਲ ਨੂੰ ਸਾਫ਼ ਕਰੀਏ। ਆਹ ਦੇਖੋ, ਝਾਰਨੀ ਦੀ ਮਦਦ ਦੇ ਨਾਲ ਸਾਫ਼ ਕਰ ਲਾ, ਠੀਕ ਹੈ ਜੀ। ਸਾਫ਼ ਕਰ ਲਿਆ ਸਾਰਾ ਤੇ ਸਾਫ਼ ਤੇਲ ਆਪਾਂ ਸਾਫ਼ ਕਰ ਲਿਆ। ਝਾਰਨੀ ਮੇਰੇ ਕੋਲ ਦੂਜੀ ਆ, ਡੀਪ ਜਾਲੀ ਵਾਲੀ ਝਾਰਨੀ ਹੁੰਦੀ ਆ, ਉਹਦੇ ਨਾਲ ਜ਼ਿਆਦਾ ਵਧੀਆ ਹੋ ਜਾਂਦਾ। ਹੁਣ ਜਿਹੜੇ ਕੱਚੇ ਕੀਤੇ ਟੋਸਟ ਸੀ ਆਪਾਂ ਹੁਣ ਉਹਨਾਂ ਨੂੰ ਪਕਾਈਏ, ਠੀਕ ਹੈ ਜੀ। ਹੁਣ ਤੁਸੀਂ ਤੋੜੋ ਚੱਕਰੀ, ਹੁਣ ਈਜ਼ੀਲੀ ਕੰਮ ਆਪਣਾ ਜਿਹੜਾ ਖਤਮ ਹੋ ਜਾਊਗਾ। ਤੇ ਹੁਣ ਦੇਖੋ, ਬੜੀ ਜਲਦੀ ਰੰਗ ਬਦਲਦੇ ਨੇ। ਵੈਸੇ ਇਹਨਾਂ ਨੂੰ ਸਵਾਦ ਲੱਗਦੇ ਨੇ, ਕਮੈਂਟ ਸੈਕਸ਼ਨ 'ਚ ਦੱਸਿਓ ਜ਼ਰੂਰ ਜਾ ਕੇ। ਤੇ ਹੋਰ ਇਹ ਟੋਸਟ ਆਪਣੇ ਪੱਕ ਰਹੇ ਨੇ, ਬਹੁਤ ਜਲਦੀ ਪੱਕ।
ਸੌਖਾ ਤਰੀਕਾ ਹੁੰਦਾ, ਇੱਕ ਵਾਰੀ ਕੱਚੇ ਕਰ ਲਓ, ਬਾਅਦ 'ਚ ਇਹਨਾਂ ਨੂੰ ਪਕਾ ਲਓ ਤਾਂ ਕਿ ਫਿਰ ਇਹ ਹੋਰ ਵਧੀਆ ਬਣਦੇ ਨੇ। ਅਗਰ ਕੱਚੇ ਨਾਲ ਦੀ ਨਾਲ ਸੇਮ ਟਾਈਮ 'ਤੇ ਪਕਾਉਂਦੇ ਹਾਂ ਤਾਂ ਉਹ ਟਾਈਮ ਲੈਂਦੇ ਨੇ ਥੋੜ੍ਹਾ ਜਿਹਾ ਪੱਕਣ ਦੇ ਵਿੱਚ। ਇਹਨੂੰ ਇੱਕ ਵਾਰੀ ਕੱਚੇ ਕਰ ਲਓ, ਦੁਬਾਰੇ ਫਿਰ ਗਰਮ ਤੇਲ ਦੇ ਵਿੱਚ ਪਕਾ ਲਓ ਤਾਂ ਟੋਸਟ ਜਿਹੜੇ ਵਧੀਆ ਬਣ ਕੇ ਹੋ ਜਾਂਦੇ ਨੇ। 2-3 ਮਿੰਟ ਲੈਂਦੇ ਹੁੰਦੇ ਨੇ, ਜਦੋਂ ਤੱਕ ਬੇਸਣ ਦਾ ਰੰਗ ਚੇਂਜ ਹੋਊਗਾ ਉਦੋਂ ਤੱਕ ਇਹਨੂੰ ਪੱਕਦੇ ਰਹੋ। ਹਲਕਾ ਜਿਹਾ ਰੈੱਡ ਕਲਰ 'ਚ ਆ ਜਾਣਗੇ, ਬਰਾਊਨ ਹੋ ਜਾਣਾ ਤਾਂ ਉਦੋਂ ਇਹ ਬਣ ਜਾਣਗੇ। ਇਹ ਇੱਦਾਂ ਦਾ ਕਲਰ ਦਾ।
ਲੋ ਜੀ, ਫਾਈਨਲ ਡਿਸ਼ ਆ ਜਿਹੜੀ ਉਹ ਤਿਆਰ ਹੋ ਚੁੱਕੀ ਹੈ। ਦੀਵਾਲੀ ਦੀਆਂ ਖੁਸ਼ੀਆਂ ਦੇ ਵਿੱਚ ਦੀਵਾਲੀ ਦੀ ਤਿਆਰੀ ਕਰ ਰਹੇ ਹਾਂ, ਘਰੇਲੂ ਦੀਵਾਲੀ ਮਨਾਈ ਜਾ ਰਹੀ ਹੈ। ਬਿਲਕੁਲ ਹੀ ਕੜਾਹੀ ਚੜ੍ਹਾਤੀ ਸੀ ਤੇ ਫਾਈਨਲ ਡਿਸ਼ ਆਪਣੀ ਉਹ ਤਿਆਰ ਹੋ ਚੁੱਕੀ ਹੈ। ਰੰਗ ਦੇਖੋਗੇ ਬਹੁਤ ਸੋਹਣਾ ਆਇਆ। ਬਾਕੀ ਟੇਸਟ ਮੰਮੀ ਨੂੰ ਪੁੱਛਦੇ ਆ ਵੀ ਕਿੱਦਾਂ ਦਾ ਲੱਗਿਆ, ਤੇ ਮੰਮੀ ਨੂੰ ਵੀ ਕਦੇ ਕਦੇ ਟੋਸਟ ਵਗੈਰਾ ਬਣਾ ਕੇ, ਪਕੌੜੇ ਵਗੈਰਾ ਬਣਾ ਕੇ ਖਵਾ ਦੇਣੇ ਚਾਹੀਦੇ ਨੇ। ਤੁਸੀਂ ਦੇਖੋਗੇ ਕਿੰਨਾ ਸੋਹਣਾ ਰੰਗ ਆਇਆ। ਇਹ ਨੇ ਟੋਸਟ ਜੀ ਆਪਣੇ ਬਣੇ, ਕਿਸਾਨ ਦੀ ਕੈਚਅਪ ਦੇ ਨਾਲ ਖਾਵਾਂਗੇ। ਚਾਰ ਟੋਸਟ ਬਣਾਏ ਨੇ, ਬਹੁਤ ਹੁੰਦਾ ਵੈਸੇ ਫਰਾਈਡ ਇੰਨਾ ਕੁ ਬਹੁਤ ਹੁੰਦਾ ਵਾ। ਦੇਖੋ ਪੂਰੇ ਪੱਕ ਚੁੱਕੇ ਨੇ, ਤਿਆਰ ਨੇ ਇਹ। ਚਲੋ ਆ ਜਾਓ ਹੁਣ ਮੰਮੀ ਕੋਲੇ ਲੈ ਕੇ ਚੱਲਦੇ ਆ, ਮੰਮੀ ਪਾਸ ਕਰੂਗੀ ਜਾਂ ਫੇਲ ਆ। ਹੁਣ ਮਾਵਾਂ ਹਰੇਕ ਚੀਜ਼ ਪਾਸ ਹੀ ਕਰਦੀਆਂ ਹੁੰਦੀਆਂ ਨੇ, ਤੇ ਦੇਖਦੇ ਆ ਕਿੱਦਾਂ ਬਣਿਆ, ਕੀ ਟੇਸਟ ਆ। ਲਓ ਜੀ, ਫਾਈਨਲੀ ਤਿਆਰ ਆ। ਮੰਮੀ ਹੁਣ ਖਾ ਕੇ ਦਿਖਾਉਣਗੇ ਕਿੱਦਾਂ ਦਾ ਲੱਗਿਆ। ਮੰਮੀ ਟੇਸਟ ਕਰੋ ਥੋੜ੍ਹਾ ਜਿਹਾ, ਪਤਾ ਚੱਲੇ ਕੀ ਕਮੀ ਆ ਕੀ ਪੇਸ਼ੀ ਆ। ਇਹ ਦੇਸੀ ਤਰੀਕੇ ਨਾਲ ਆਪਾਂ ਬਣਾਏ ਨੇ ਜਿਹੜੇ ਆਮ ਤਰੀਕੇ ਨਾਲ ਬਣਦੇ ਨੇ, ਤੇ ਹਰੇਕ ਲਈ ਈਜ਼ੀ ਨੇ ਬਣਾਉਣੇ ਇਹ। ਕੋਈ ਬੰਦਾ ਵਿਦੇਸ਼ 'ਚ ਬੈਠਾ ਵਾ ਜਿਨ੍ਹਾਂ ਨੂੰ ਕੁਕਿੰਗ ਦੀ ਦਿੱਕਤ ਆ, ਆਪਣੀ ਵੀਡੀਓ ਦੇਖ ਕੇ ਸਿੱਖ ਸਕਦੇ ਨੇ। ਉਹ ਐਜੂਕੇਸ਼ਨਲ ਪਰਪਸ ਲਈ ਆ, ਵੀ ਕੁਕਿੰਗ ਕਰਨੀ ਕੋਈ ਬਹੁਤੀ ਔਖੀ ਗੱਲ ਨਹੀਂ। ਬਾਕੀ ਦੀਵਾਲੀ ਦੇ ਪਟਾਕੇ ਦੀ ਆਵਾਜ਼ ਤੁਹਾਨੂੰ ਸੁਣਦੀ ਪਈ ਆ। ਮੰਮੀ ਵੀ ਕੈਚਅਪ ਲਾ ਕੇ ਖਾਣਗੇ, ਨਾਲ ਦੱਸਣਗੇ ਵੀ ਕੀ ਟੇਸਟ ਆ। ਲਓ ਜੀ, ਮੰਮੀ ਨੇ ਤਿਆਰੀ ਕਰਤੀ, ਧਿਆਨ ਨਾਲ ਦੇਖਿਓ ਗਰਮ ਨਾ ਹੋਵੇ। ਸਵਾਦ ਆ?
ਬਹੁਤ ਟੇਸਟੀ।
ਓ ਵਾਹ, ਆਪਣੀ ਡਿਸ਼ ਆ ਸਫਲ ਹੋਈ। ਦੀਵਾਲੀ ਦੀਆਂ ਤਿਆਰੀਆਂ ਦੇ ਵਿੱਚ ਆਪਾਂ ਕੜਾਹੀ ਚੜਾ ਕੇ ਟੋਸਟ ਬਣਾਏ, ਸੋ ਬਹੁਤ ਵਧੀਆ। ਮੰਮੀ ਖੁਸ਼ ਤਾਂ ਸਾਰਾ ਜਹਾਨ ਖੁਸ਼, ਸਾਰਾ ਮੰਮੀ ਖੁਸ਼ ਹੋ ਗਈ ਅੱਜ।
ਸੋ ਗਾਇਸ, ਖਤਰਨਾਕ ਪਟਾਕੇ ਆਪਾਂ ਲੈ ਜਾਂਦੇ ਨੇ। 4-5 ਸਾਲ ਪੁਰਾਣੇ ਪਟਾਕੇ ਨੇ ਇਹ, ਤੇ 4-5 ਦਿਨ ਇਹਨਾਂ ਨੂੰ ਲਗਾਤਾਰ ਧੁੱਪ ਲਵਾਈ ਆ। ਉਸ ਤੋਂ ਬਾਅਦ ਇਹਨਾਂ ਦਾ ਅੱਜ ਟਰਾਇਲ ਚੱਲੂਗਾ। ਵੈਸੇ ਦੀਵਾਲੀ ਕੱਲ੍ਹ ਮਨਾਉਣੀ ਆ ਇੱਥੇ ਅਸੀਂ, ਕਈ ਲੋਕ ਮਨਾ ਰਹੇ ਨੇ ਅੱਜ, ਪਰ ਅਸੀਂ ਕੱਲ੍ਹ ਮਨਾਵਾਂਗੇ। ਬਸ ਇਹ ਬੰਬਾਂ ਦਾ ਟਰਾਇਲ ਦੇਖਣਾ ਵਾ ਅੱਜ, ਬੜਾ ਸਸਪੈਂਸ ਆ ਇਹਨਾਂ ਦੇ ਪਿੱਛੇ। ਦੇਖਾਂਗੇ 4-5 ਸਾਲ ਰੱਖ ਕੇ ਸਲਾਬਣ ਤੋਂ ਬਾਅਦ ਫਿਰ ਧੁੱਪ ਲਵਾਤੀ ਇਹਨਾਂ ਨੂੰ, ਤੇ ਹੁਣ ਚੱਲਣਗੇ ਨਹੀਂ ਚੱਲਣਗੇ ਇਹ ਦੇਖਣ ਦਾ ਵਿਸ਼ਾ। ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ ਤੁਸੀਂ ਟਰਾਇਲ ਦੇਖਣ ਤੋਂ ਪਹਿਲਾਂ ਵੀ ਕੀ ਪਟਾਕੇ ਇਹ ਚੱਲਣਗੇ। ਆਹ ਪਏ ਨੇ ਮੁਰਗੀ ਬੰਬ,
ਮੁਰਗੀ ਬੰਬ ਹੀ ਕਹਿੰਦੇ ਆ, ਲਾਲ ਬੰਬ, ਮੁਰਗੀ ਬੰਬ, ਇਹਨਾਂ ਨੂੰ ਵੀ ਚਲਾ ਕੇ ਦੇਖਾਂਗੇ। ਸੋ ਪੇਟੀਆਂ ਬੰਨ੍ਹ ਲਓ, ਸੀਟ ਬੈਲਟਾਂ ਬੰਨ੍ਹ ਲਓ, ਤੇ ਹੁਣ ਇਹਨਾਂ ਦਾ ਟਰਾਇਲ ਕਰਨ ਚੱਲੇ ਆ ਆਪਾਂ। ਸੋ ਸਭ ਤੋਂ ਪਹਿਲਾਂ ਇਸ ਬੰਬ ਦਾ ਟਰਾਇਲ ਕਰਦੇ ਆ ਵੀ ਇਹ ਚੱਲਦਾ ਕਿ ਨਹੀਂ ਚੱਲਦਾ। ਆਓ ਦੇਖੀਏ ਇਹਨੂੰ ਅੱਗ ਲਾ ਕੇ ਵੀ 4-5 ਸਾਲਾਂ ਤੋਂ ਬਾਅਦ ਰੱਖਣ ਤੋਂ ਬਾਅਦ ਵੀ ਕਿੰਨਾ ਕੁ ਧਮਾਕਾ ਹੋ ਰਿਹਾ ਇਹਦਾ।
ਸੋ ਗਾਇਸ, ਪਰਫਾਰਮ ਦੇਖਦੇ ਹਾਂ। ਵਾਓ, ਇਹਦਾ ਮੌਕਾ ਵੀ ਨਹੀਂ ਮਿਲਿਆ ਮੈਨੂੰ ਵਾਪਸ ਮੁੜਨ ਦਾ। ਸੋ ਗਾਇਸ, ਬਹੁਤ ਵੱਡਾ ਧਮਾਕਾ ਸੀਗਾ, ਐਕਸਪੈਕਟੇਸ਼ਨ ਤੋਂ ਵੀ ਉੱਪਰ ਸੀਗਾ, ਵਾਪਸ ਆਉਣ ਦਾ ਮੌਕਾ ਵੀ ਨਹੀਂ ਮਿਲਿਆ। ਮਤਲਬ ਰਿਜ਼ਲਟ ਗੁੱਡ ਸੀ ਬੰਬ ਦਾ। ਸਲਾਬਿਆ ਹੋਇਆ ਬੰਬ ਵੀ ਵਧੀਆ ਚੱਲ ਸਕਦਾ ਧੁੱਪ ਲਵਾਉਣ ਤੋਂ ਬਾਅਦ, ਦੇਖਿਆ ਤੁਸੀਂ। ਹੁਣ ਆਪਾਂ ਹੋਰ ਟਰਾਇਲ ਕਰਦੇ ਹਾਂ, ਛੋਟੇ ਪੈਕਟ ਨੂੰ ਚਲਾਉਂਦੇ ਹਾਂ। ਹੁਣ ਆਪਾਂ ਹੋਰ ਟਰਾਇਲ ਕਰਦੇ ਹਾਂ, ਛੋਟਾ ਪੈਕਟ ਚਲਾਉਂਦੇ ਹਾਂ ਜਿਹਨੂੰ ਲਾਲ ਬੰਬ ਕਹਿੰਦੇ ਨੇ, ਉਹ ਚਲਾ ਕੇ ਦੇਖਦੇ ਹਾਂ। ਸੋ ਆਹ ਬੰਬ ਆ, ਆਹ ਬੰਬ ਆ, ਮੁਰਗੀ ਬੰਬ, ਇਹਨੂੰ ਚਲਾਉਂਦੇ ਹਾਂ ਹੁਣ। ਸੋ ਇਹ ਬੰਬ ਸੀਗੇ ਜਿਹੜੇ ਛੋਟੇ ਬੰਬ, ਲਾਲ ਬੰਬ, ਉਹ ਟਰਾਇਲ 'ਚੋਂ ਫੇਲ ਹੋ ਚੁੱਕੇ ਨੇ, ਉਹ ਖਰਾਬ ਹੋ ਚੁੱਕੇ ਨੇ ਸਲਾਬ ਕੇ। ਤੇ ਹੁਣ ਇੱਕ ਆ ਕਾਗਜ਼ ਵਾਲਾ ਬੰਬ ਸੀਗਾ, ਵੱਡਾ ਬੰਬ, ਇਹ ਦੇਖਦੇ ਹਾਂ, ਗੰਦ ਤਾਂ ਜ਼ਰੂਰ ਪਾਉਂਦਾ ਹੁੰਦਾ, ਪਰ ਦੇਖਦੇ ਹਾਂ ਇਹ ਕਿੰਨਾ ਕੁ ਚੱਲਦਾ ਵਾ। ਸੋ ਇਹ ਬੰਬ ਦੇਖਦੇ ਹਾਂ ਅਗਰ ਚੱਲਦਾ। ਬਾਕੀ ਉਹ ਦੂਸਰਾ ਬੰਬ ਵੀ ਕਾਮਯਾਬ ਹੋਇਆ, ਚੱਲਿਆ ਬੰਬ, ਚੱਲ ਗਿਆ ਬੰਬ। ਹੁਣ ਇੱਕ ਲਾਲ ਬੰਬ ਦਾ ਹੋਰ ਟਰਾਇਲ ਕਰਕੇ ਦੇਖਦੇ ਹਾਂ, ਅਗਰ ਇਹ ਚੱਲ ਗਿਆ ਤਾਂ ਸਹੀ ਆ, ਨਹੀਂ ਲਾਲ ਬੰਬ ਆਪਾਂ ਨੂੰ ਧੋਖਾ ਦੇ ਰਹੇ ਨੇ ਜੋ ਸਮਝ ਆ ਰਿਹਾ ਵਾ। ਦੋ ਬੰਬ ਤਾਂ ਬਹੁਤ ਵਧੀਆ ਚੱਲੇ ਨੇ, ਦੋ ਬੰਬਾਂ ਦੀ ਪਰਫਾਰਮੈਂਸ ਕਾਫੀ ਵਧੀਆ ਰਹੀ ਹੈ।
ਉਹ ਗੁੱਡ ਹੋ ਗਏ ਜੀ, ਟਰਾਇਲ ਚੋਂ ਪਾਸ ਹੋ ਗਿਆ ਲਾਲ ਬੰਬ। ਕੋਈ ਕੋਈ ਪੈਕਟ ਆ ਜਿਹੜਾ ਮਿਸ ਕਰ ਰਿਹਾ, ਨਾਰਮਲੀ ਸਾਰੇ ਬੰਬ ਚੱਲ ਰਹੇ ਨੇ। ਚਲੋ ਟਰਾਇਲ ਵਧੀਆ ਹੋ ਗਿਆ ਆਪਣਾ ਬੰਬਾਂ ਦਾ ਤੇ ਸਕਸੈਸ ਹੋ ਗਿਆ ਆਪਾਂ, ਸਲਾਬੇ ਬੰਬ ਵੀ ਚੱਲ ਗਏ ਨੇ। ਸੋ ਮਿਲਦੇ ਹਾਂ ਅਗਲੀ ਦੀਵਾਲੀ ਦੇ ਉੱਪਰ। ਸੇਫ ਦੀਵਾਲੀ ਮਨਾਇਓ। ਦੀਵਾਲੀ ਦਾ ਤਿਉਹਾਰ ਤੁਹਾਡੇ ਸਾਰੇ ਪਰਿਵਾਰ ਨੂੰ ਖੁਸ਼ੀਆਂ ਵੰਡੇ ਤੇ ਤੁਹਾਡੇ ਘਰ ਖੁਸ਼ੀਆਂ ਲੈ ਕੇ ਆਵੇ। ਸੋ ਉਦੋਂ ਤੱਕ ਲਈ ਦਿਓ ਇਜਾਜ਼ਤ।